ਅੱਜ ਸਾਡਾ ਪੰਜਾਬੀ ਦਾ ਵਿਆਕਰਨ ਦਾ ਪਾਠ ਹੈਗਾ ਭਾਸ਼ਾ ਅਤੇ ਪੰਜਾਬੀ ਭਾਸ਼ਾ। ਭਾਸ਼ਾ ਉਹ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰ ਅਤੇ ਭਾਵ ਦੂਜਿਆਂ ਤੱਕ ਪਹੁੰਚਾਉਂਦਾ ਹੈ। ਭਾਸ਼ਾ ਦੋ ਪ੍ਰਕਾਰ ਦੀ ਹੁੰਦੀ ਹੈ। ਨੰਬਰ ਇੱਕ, ਆਮ ਬੋਲਚਾਲ ਦੀ ਭਾਸ਼ਾ। ਨੰਬਰ ਦੋ 'ਤੇ ਸਾਹਿਤਕ ਜਾਂ ਟਕਸਾਲੀ, ਜਾਂ ਇਹਨੂੰ ਮਿਆਰੀ ਭਾਸ਼ਾ ਵੀ ਕਹਿ ਦਿੰਦੇ ਆ। ਨੰਬਰ ਤਿੰਨ 'ਤੇ ਆ ਜਾਂਦਾ, ਆਪਣੇ ਭਾਵਾਂ ਨੂੰ ਪ੍ਰਗਟ ਕਰਨ ਲਈ ਮਨੁੱਖ ਕਿਹੜੇ ਸਾਧਨ ਦੀ ਵਰਤੋਂ ਕਰਦਾ ਵਾ, ਤਾਂ ਉਹ ਸਾਦਾ ਸਾਧਨ ਹੈਗਾ ਭਾਸ਼ਾ। ਸਾਡੇ ਸੰਵਿਧਾਨ ਦੇ ਵਿੱਚ ਕਿੰਨੀਆਂ ਭਾਸ਼ਾਵਾਂ ਪ੍ਰਵਾਨਿਤ ਨੇ? ਬਾਈ ਭਾਸ਼ਾਵਾਂ। ਅੱਗੇ ਆ ਜਾਂਦੀ ਆ ਉਪਭਾਸ਼ਾ। ਉਪਭਾਸ਼ਾ ਕਿਸੇ ਖੇਤਰ ਦੀ, ਕਿਸੇ ਇਲਾਕੇ ਦੇ ਲੋਕਾਂ ਦੁਆਰਾ ਬੋਲੀ ਜਾਣ ਵਾਲੀ ਭਾਸ਼ਾ ਜਿਹੜੀ ਹੁੰਦੀ ਆ, ਉਹਨਾਂ ਵਿੱਚ ਉਹਨਾਂ ਦਾ ਉਚਾਰਨ, ਉਹਨਾਂ ਦੀ ਸ਼ਬਦਾਵਲੀ ਦੇ ਪੱਖ ਤੋਂ ਥੋੜ੍ਹਾ ਬਹੁਤਾ ਅੰਤਰ ਹੁੰਦਾ, ਇਸੇ ਕਰਕੇ ਉਸਨੂੰ ਉਪਭਾਸ਼ਾ ਕਿਹਾ ਜਾਂਦਾ ਵਾ। ਉਦਾਹਰਨ ਦੇ ਤੌਰ 'ਤੇ ਜੇ ਆਪਾਂ ਕਹੀਏ ਤਰਬੂਜ, ਹੈ ਨਾ, ਤਾਂ ਜਲੰਧਰ ਦੇ ਵਿੱਚ ਇਹਨੂੰ ਹਦਵਾਣਾ ਕਿਹਾ ਜਾਂਦਾ ਤਰਬੂਜ ਨੂੰ, ਕਿਉਂਕਿ ਹਰ ਇੱਕ ਇਲਾਕੇ ਦਾ, ਪ੍ਰਾਂਤ ਦਾ, ਉਸ ਜਗ੍ਹਾ ਦਾ, ਥਾਂ ਦਾ ਉਚਾਰਨ ਦੇ ਵਿੱਚ ਸ਼ਬਦਾਂ ਸ਼ਬਦਾਵਲੀ ਦੇ ਪੱਖ ਤੋਂ ਜਦੋਂ ਜਿਹੜਾ ਫਰਕ ਹੁੰਦਾ, ਉਹ ਉਪਭਾਸ਼ਾ। ਮਤਲਬ ਕਿ ਕਿਸੇ ਖਾਸ ਇਲਾਕੇ ਦੀ ਜਿਹੜੀ ਬੋਲੀ ਆ, ਉਹ ਉਪਭਾਸ਼ਾ ਹੁੰਦੀ ਹੈ। ਹੁਣ ਦੇਖੋ, ਪੰਜਾਬੀ ਦੀਆਂ ਜਿਹੜੀਆਂ ਉਪਭਾਸ਼ਾਵਾਂ ਨੇ, ਉਹ ਸਾਡੇ ਕੋਲੇ ਸੱਤ ਭਾਗਾਂ ਵਿੱਚ ਵੰਡੀਆਂ ਗਈਆਂ ਨੇ। ਜਿਵੇਂ ਪੰਜਾਬ ਦੇ ਮੁਤਾਬਕ ਮਾਝੀ, ਦੁਆਬੀ, ਮਲਵਈ, ਪੁਆਧੀ, ਪੋਠੋਹਾਰੀ, ਮੁਲਤਾਨੀ, ਡੋਗਰੀ। ਇਹ ਪੁਰਾਣੇ ਪੰਜਾਬ ਦੇ ਮੁਤਾਬਕ ਵੰਡੀਆਂ ਹੋਈਆਂ ਨੇ। ਹੁਣ ਮਾਝੀ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਇਹ ਸਾਰੇ ਜ਼ਿਲ੍ਹਿਆਂ ਦੇ ਨਾਮ ਨੇ। ਦੁਆਬੀ ਦੇਖ ਲਓ, ਦੁਆਬੀ ਆ ਗਈ ਸਾਡੇ ਕੋਲੇ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ।
ਅੱਗੇ ਆ ਗਈ ਮਲਵਈ। ਇਹ ਲੁਧਿਆਣਾ, ਮੋਗਾ, ਮੁਕਤਸਰ, ਮਾਨਸਾ, ਬਰਨਾਲਾ, ਫਰੀਦਕੋਟ, ਫਿਰੋਜ਼ਪੁਰ, ਇੱਧਰਲਾ ਸਾਰਾ ਜਿਹੜਾ ਹਿੱਸਾ ਵਾ ਇਹ ਮਲਵਈ ਭਾਸ਼ਾ ਦਾ ਵਾ, ਮਲਵਈ ਉਪਭਾਸ਼ਾ। ਅੱਗੇ ਅੱਗੇ ਸਾਡੀ ਪੁਆਧੀ। ਪੁਆਧੀ ਆ ਗਈ ਰੂਪਨਗਰ, ਜਿਹਨੂੰ ਰੋਪੜ ਕਹਿੰਦੇ ਆ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਅਤੇ ਪਟਿਆਲੇ ਦਾ ਪੂਰਬੀ ਹਿੱਸਾ। ਜਿਹੜਾ ਸ਼ਹੀਦ ਭਗਤ ਸਿੰਘ ਨਗਰ ਆ ਨਾ, ਉਹ ਨਵਾਂ ਸ਼ਹਿਰ ਆ। ਹੁਣ ਉਹਦਾ ਨਾਮ ਕੀ ਹੈ? ਸ਼ਹੀਦ ਭਗਤ ਸਿੰਘ ਨਗਰ। ਹੁਣ ਆਪਣੇ ਕੋਲੇ ਜਿਹੜੇ ਆ ਇਹ ਚਾਰ ਨੇ, ਇਹ ਤਾਂ ਆ ਗਏ ਪੰਜਾਬ ਦੇ ਹੀ ਜ਼ਿਲ੍ਹੇ, ਠੀਕ ਆ। ਹੁਣ ਜਿਹੜਾ ਪੰਜਵੇਂ ਨੰਬਰ 'ਤੇ ਪੋਠੋਹਾਰੀ ਆ, ਇਹ ਹੁਣ ਪੁਰਾਣਾ ਪੰਜਾਬ ਦੇ ਮੁਤਾਬਕ ਵੰਡ ਕੀਤੀ ਗਈ ਹੈ ਅਤੇ ਹੁਣ ਇਸ ਸਮੇਂ ਇਹ ਪਾਕਿਸਤਾਨ ਦੇ ਵਿੱਚ ਆ। ਪੋਠੋਹਾਰੀ ਕਿੱਥੇ ਬੋਲੀ ਜਾਂਦੀ ਆ? ਪਾਕਿਸਤਾਨ ਦੇ ਜਿਹਲਮ ਇਲਾਕੇ ਵਿੱਚ, ਰਾਵਲਪਿੰਡੀ ਅਤੇ ਕੈਂਬਲਪੁਰ ਇਲਾਕੇ ਵਿੱਚ। ਅਤੇ ਮੁਲਤਾਨੀ ਬਹਾਵਲਪੁਰ, ਝੰਗ, ਮੁਲਤਾਨ ਅਤੇ ਡੇਰਾ ਗਾਜੀ ਖਾਂ। ਮੁਲਤਾਨੀ ਪਹਿਲਾਂ ਤਾਂ ਮੁਲਤਾਨ ਹੀ ਯਾਦ ਰੱਖ ਲਓ, ਹੈ ਨਾ। ਮੁਲਤਾਨ ਹੋ ਗਿਆ, ਬ ਬਹਾਵਲਪੁਰ ਹੋ ਗਿਆ, ਝੰਗ, ਡੇਰਾ ਗਾਜੀ ਖਾਂ। ਡੋਗਰੀ ਜੰਮੂ ਕਸ਼ਮੀਰ ਵਿੱਚ ਬੋਲੀ ਜਾਂਦੀ ਆ। ਕਾਂਗੜਾ, ਕਾਂਗੜਾ ਕਿੱਥੇ ਆ? ਹਿਮਾਚਲ ਦਾ ਹਿੱਸ ਹਿੱਸਾ ਹੀ ਆ, ਹਿਮਾਚਲ ਪ੍ਰਦੇਸ਼ ਦੇ ਵਿੱਚ ਹੀ ਆ ਅਤੇ ਕਾਂਗੜੇ ਦੇ ਵਿੱਚ ਡੋਗਰੀ ਬੋਲੀ ਜਾਂਦੀ ਹੈ, ਠੀਕ ਆ। ਹੁਣ ਇਹ ਸਾਡੇ ਕੋਲ ਹੀ ਹੋ ਗਈਆਂ ਪੰਜਾਬੀ ਦੀਆਂ ਉਪ ਭਾਸ਼ਾਵਾਂ। ਜਿਹੜੀ ਆਮ ਬੋਲਚਾਲ ਦੀ ਭਾਸ਼ਾ ਹੁੰਦੀ ਆ, ਇਹਦੇ ਵਿੱਚ ਬਹੁਤੇ ਨਿਯਮਾਂ ਦਾ ਜਿਹੜਾ ਹੈਗਾ ਉਹ ਆਪਾਂ ਧਿਆਨ ਨਹੀਂ ਰੱਖਦੇ। ਬਸ ਆਮ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ, ਹਨ, ਜੋ ਬੋਲਦੇ ਕਰਦੇ ਹਾਂ, ਉਹਨੂੰ ਆਪਾਂ ਆਮ ਬੋਲਚਾਲ ਦੀ ਭਾਸ਼ਾ ਕਹਿ ਜਾਂਦੇ ਹਾਂ। ਕਈ ਵਾਰੀ ਉਸ ਵਾਕ ਦੇ ਵਿੱਚ ਅਧੂਰੇ ਸ਼ਬਦ ਛੱਡ ਦਿੰਦੇ ਹਾਂ, ਫਿਰ ਵੀ ਸਾਨੂੰ ਦੂਜਿਆਂ ਦੀ ਗੱਲ ਸਮਝ ਆ ਜਾਂਦੀ ਹੈ, ਹੈ ਨਾ। ਇਹ ਇਹਦੇ ਵਿੱਚ ਵੀ ਆਮ ਬੋਲਚਾਲ ਦੀ ਭਾਸ਼ਾ ਵਿੱਚ ਵੀ ਖੇਤਰੀ ਫਰਕ ਆਊਗਾ, ਆਏਗਾ ਹੀ, ਠੀਕ ਹੈ, ਕਿਉਂਕਿ ਮਾਝੇ ਮਾਝੇ ਵਿੱਚ ਕੁਛ ਹੋਰ ਤਰੀਕੇ ਨਾਲ ਕੁਛ ਸ਼ਬਦ ਬੋਲੇ ਜਾਂਦੇ ਨੇ, ਮਤਲਬ ਮਾਲਵੇ ਵਿੱਚ ਆ ਕੇ ਕੁਛ ਹੋਰ ਤਰ੍ਹਾਂ ਦੇ ਸ਼ਬਦ ਬੋਲੇ ਜਾਂਦੇ ਨੇ। ਹੁਣ ਜੇ ਆਪਾਂ ਗੱਲ ਕਰਦੇ ਹਾਂ ਸਾਹਿਤਕ ਜਾਂ ਟਕਸਾਲੀ ਭਾਸ਼ਾ ਦੀ, ਇਹ ਇੱਕ ਲਿਖਤੀ ਭਾਸ਼ਾ ਵਾ, ਇਹ ਇੱਕ ਮਿਆਰੀ ਭਾਸ਼ਾ ਵਾ, ਠੀਕ ਹੈ ਨਾ? ਇਹ ਵਿਆਕਰਨ ਦੇ ਨਿਯਮਾਂ ਦੇ ਅਨੁਸਾਰ, ਜਾਂ ਇਹ ਕਹਿ ਲਓ ਕਿ ਇਹ ਵਿਆਕਰਨ ਇਹ ਨਿਯਮਾਂ 'ਚ ਬੱਝੀ ਹੋਈ ਆ। ਕਿਉਂ? ਕਿਉਂਕਿ ਇਸ ਭਾਸ਼ਾ ਰਾਹੀਂ ਸਾਹਿਤ ਦੀ ਰਚਨਾ ਕੀਤੀ ਜਾਂਦੀ ਹੈ।